WhatsApp ਦਾ ਇਸਤੇਮਾਲ ਅੱਜਕੱਲ੍ਹ ਹਰੇਕ ਵਿਅਕਤੀ ਕਰ ਰਿਹਾ ਹੈ ਅਤੇ ਠੱਗ ਵੀ ਹੁਣ WhatsApp ਦਾ ਇਸਤੇਮਾਲ ਠੱਗੀ ਕਰਨ ਦੇ ਲਈ ਕਰਨ ਲੱਗੇ ਹਨ। ਸੋ ਇਹਨਾਂ ਠੱਗਾਂ ਕੋਲੋਂ ਬਚਣ ਦੇ ਲਈ ਤੁਹਾਨੂੰ ਪੂਰੀ ਤਰ੍ਹਾਂ ਨਾਲ ਚੌਕਸ ਹੋਣਾ ਪਵੇਗਾ ਅਤੇ ਤੁਸੀਂ ਆਪਣੀ ਸਿਆਣਪ ਦੇ ਨਾਲ ਹੀ ਇਹਨਾਂ ਠੱਗਾਂ ਤੋਂ ਬਚ ਸਕਦੇ ਹੋ। ਇਹ WhatsApp ਦੇ ਠੱਗ ਤੁਹਾਡੇ ਸੋਸ਼ਲ ਮੀਡੀਆ ਦੇ ਵੱਖ-ਵੱਖ ਅਕਾਊਂਟਾਂ ਤੋਂ ਤੁਹਾਡੇ ਰਿਸ਼ਤੇਦਾਰਾਂ ਅਤੇ ਜਾਣਕਾਰਾਂ ਦੀ ਜਾਣਕਾਰੀ ਇਕੱਤਰ ਕਰਦੇ ਹਨ ਅਤੇ ਫਿਰ ਤੁਹਾਨੂੰ ਉਹਨਾਂ ਦੇ ਨਾਮ ਦੇ ਉੱਪਰ ਕਿਸੇ ਹੋਰ ਮੋਬਾਈਲ ਤੋਂ ਮੈਸੇਜ ਭੇਜ ਕੇ ਠੱਗ ਲੈਂਦੇ ਨੇ। ਆਖਿਰ ਪੂਰੀ ਪ੍ਰਕਿਰਿਆ ਕੀ ਹੁੰਦੀ ਹੈ ਅਤੇ ਕਿਵੇਂ ਇਹ ਸ਼ਾਤਰ ਠੱਗ ਤੁਹਾਨੂੰ ਠੱਗਦੇ ਨੇ? ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਲੋਕ ਇਹਨਾਂ ਠੱਗਾਂ ਦੇ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕਣ। ਤੁਹਾਡੇ ਦੋਸਤਾਂ, ਯਾਰਾਂ, ਮਿੱਤਰਾਂ, ਰਿਸ਼ਤੇਦਾਰਾਂ ਦੀ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਇਹ ਸ਼ਾਤਰ ਠੱਗ ਤੁਹਾਨੂੰ WhatsApp ਦੇ ਉੱਪਰ ਕਾਲ ਕਰਦੇ ਨੇ ਜਾਂ ਫਿਰ ਤੁਹਾਨੂੰ ਮੈਸੇਜ ਭੇਜਦੇ ਨੇ ਅਤੇ ਬਹਾਨਾ ਲਗਾਇਆ ਜਾਂਦਾ ਹੈ ਫੋਨ ਖੋ ਜਾਣ ਦਾ ਜਾਂ ਫਿਰ ਹਾਦਸਾ ਹੋ ਜਾਣ ਦਾ ਅਤੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਫੌਰੀ ਤੌਰ ਦੇ ਉੱਪਰ ਤੁਸੀਂ ਇਸ ਨੰਬਰ ਦੇ ਉੱਪਰ ਪੈਸੇ ਪਾ ਦਿਓ ਅਤੇ ਜੇਕਰ ਤੁਸੀਂ ਪੈਸੇ ਪਾ ਦਿੰਦੇ ਹੋ ਤਾਂ ਤੁਸੀਂ ਇਹਨਾਂ ਠੱਗਾਂ ਦੇ ਜਾਲ ਦੇ ਵਿੱਚ ਫਸ ਚੁੱਕੇ ਹੁੰਦੇ ਹੋ। ਇਹਨਾਂ ਸ਼ਾਤਰ ਠੱਗਾਂ ਦੀ ਠੱਗੀ ਦਾ ਸ਼ਿਕਾਰ ਸਾਡਾ ਇੱਕ ਜਾਣਕਾਰ ਵੀ ਹੋਇਆ ਹੈ। ਉਸ ਦੇ ਮੋਬਾਈਲ ਦੇ ਉੱਪਰ ਇਸੇ ਤਰ੍ਹਾਂ ਦਾ ਇੱਕ ਮੈਸੇਜ ਆਉਂਦਾ ਹੈ ਅਤੇ ਉਹ ਵਿਅਕਤੀ ਉਸ ਠੱਗ ਨੂੰ ਪੈਸੇ ਪਾ ਦਿੰਦਾ ਹੈ ਅਤੇ ਬਾਅਦ ਦੇ ਵਿੱਚ ਹੱਥ ਮਲਦਾ ਹੋਇਆ ਰਹਿ ਜਾਂਦਾ ਹੈ। ਸੋ ਦੋਸਤੋ, ਤੁਹਾਨੂੰ ਕਰਨਾ ਕੀ ਪਵੇਗਾ ਇਹਨਾਂ ਠੱਗਾਂ ਤੋਂ ਬਚਣ ਦੇ ਲਈ, ਚੌਕਸ ਹੋਣ ਦੇ ਲਈ? ਦੋਸਤੋ, ਕਦੇ ਵੀ ਆਪਣੇ WhatsApp ਦੇ ਉੱਪਰ ਕਿਸੇ ਵੀ ਅਣਜਾਣ ਵਿਅਕਤੀ ਜਾਂ ਅਣਜਾਣ ਕਾਲਰ ਦੀ ਕਾਲ ਨੂੰ ਰਿਸੀਵ ਨਾ ਕਰੋ ਅਤੇ ਜੇਕਰ ਤੁਹਾਨੂੰ ਇਹੋ ਜਿਹਾ ਕੋਈ ਮੈਸੇਜ ਆਂਦਾ ਵੀ ਹੈ ਤਾਂ ਤੁਸੀਂ ਪਹਿਲਾਂ ਉਸ ਮੈਸੇਜ ਦੀ ਪੁਸ਼ਟੀ ਕਰਨ ਦੇ ਲਈ ਆਪਣੇ ਜਾਣਕਾਰ ਨੂੰ ਸਿੱਧਾ ਫੋਨ ਲਗਾ ਕੇ ਉਸ ਦੇ ਨਾਲ ਗੱਲਬਾਤ ਜ਼ਰੂਰ ਕਰੋ। ਕਦੇ ਵੀ ਆਪਣਾ ਪਾਸਵਰਡ ਕਿਸੇ ਵਿਅਕਤੀ ਦੇ ਨਾਲ ਸਾਂਝਾ ਨਾ ਕਰੋ। ਕਦੇ ਵੀ ਅਣਜਾਣ ਵਿਅਕਤੀ ਨੂੰ OTP, ਆਪਣੇ ਕ੍ਰੈਡਿਟ ਕਾਰਡ, debit ਕਾਰਡ ਦਾ ਨੰਬਰ ਜਾਂ ਫਿਰ CVV ਕਦੇ ਵੀ ਸ਼ੇਅਰ ਨਾ ਕਰੋ। ਇਸ ਦੇ ਨਾਲ ਹੀ ਕਿਸੇ ਵੀ ਅਣਜਾਣ ਲਿੰਕ ਨੂੰ ਕਦੇ ਵੀ ਪੁਸ਼ਟੀ ਕਰੇ ਤੋਂ ਬਿਨਾਂ ਨਾ ਖੋਲ੍ਹੋ। ਆਪਣੇ ਮੋਬਾਈਲ ਦੀ ਸਕਰੀਨ ਸ਼ੇਅਰ ਨੂੰ ਕਰਨ ਵਾਲਾ ਕਿਸੇ ਦਾ ਵੀ ਸੁਨੇਹਾ ਪ੍ਰਵਾਨ ਨਾ ਕਰੋ। ਸੋ ਦੋਸਤੋ, ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਤੁਸੀਂ WhatsApp ਜਾਂ ਫਿਰ ਹੋਰ ਸੋਸ਼ਲ ਮੀਡੀਆ ਦੇ ਠੱਗਾਂ ਤੋਂ ਬਚ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਅਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਕਰ ਲਓ। ਸੋ ਜਾਣਕਾਰ ਬਣੋ, ਸੁਚੇਤ ਬਣੋ, ਜਾਗਰੂਕ ਹੋਵੋ ਅਤੇ Bai G Punjabi ਨੂੰ ਹਮੇਸ਼ਾ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ। ਧੰਨਵਾਦ ਜੀ।